ਚਾਰ ਗੱਡੀਆਂ ਲੰਘ ਗਈਆਂ, ਉਸ ਗੱਡੀ ਨੇ ਚਲਾਨ ਨਹੀਂ ਕੱਟਿਆ। ਸੀਟ ਬੈਲਟ ਸਾਡੀ ਗੱਡੀ ਨੂੰ ਕਹਿੰਦੇ ਸੀਟ ਬੈਲਟ। ਇੱਕ ਸਮਾਜ ਸੇਵੀ ਸਾਰਾ ਬਠਿੰਡਾ ਕੀ ਸਾਰਾ ਪੰਜਾਬ ਜਾਣਦਾ ਮੈਨੂੰ, ਜਾਣਦੇ ਹੋ ਨਾ ਸਾਰੇ ਜਾਣੇ। ਆਹ ਦੇਖੋ, ਆਹ ਪੁਲਿਸ ਵਾਲਾ, ਆਹ ਪੁਲਿਸ ਵਾਲਾ, ਆਹ ਆਹ ਪੁਲਿਸ
ਜੇ ਤੁਸੀਂ ਸਹੀ ਹੋ, ਤੁਹਾਨੂੰ ਕਾਹਦਾ ਡਰ ਹੈ?
ਹਾਂ, ਲੈ ਦੇਖੋ, ਆ ਦੇਖੋ, ਆ ਲੱਗੀ ਬੈਲਟ।
ਆਹੋ। ਆ ਲੈ
ਕਈ ਗੱਲ ਦਾ ਚਲਾਨ ਕੱਟਿਆ।
ਬਾਈ, ਤੁਸੀਂ ਦੱਸੋ ਕਿਹੜੀ ਚੀਜ਼ ਦਾ ਕੱਟਿਆ ਹੈਗਾ?
ਸੀਟ ਬੈਲਟ ਦਾ ਮਿਸਬਿਹੇਵ ਦਾ।
ਦਸ ਗੱਡੀਆਂ ਲੰਘੀਆਂ ਇੱਥੋਂ ਦੀ। ਸਿਰ ਆ ਇਹਨੂੰ ਤੇ ਦੇਖੋ, ਸੀਟ ਬੈਲਟ ਲਾਈ ਆ। ਦੇਖੋ, ਇੱਕ ਮਿੰਟ ਰੁਕੋ, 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 ਇੱਕ ਮਿੰਟ, ਇੱਕ ਮਿੰਟ ਰੁਕੋ।
ਆ ਲੈ ਲੈ ਫੜ ਸੀਟ ਬੈਲਟ ਵਾਲਾ।
ਇੱਧਰ ਆ, ਇੱਧਰ ਆ। ਆ ਸੀਟ ਬੈਲਟ ਲੱਗੀ ਆ ਵੀਰੇ, ਸੀਟ ਬੈਲਟ ਲੱਗੀ ਆ, ਸੀਟ ਬੈਲਟ ਲੱਗੀ ਆ। ਆ ਦੇਖੋ ਚਲਾਨ, ਉਹ ਗੱਡੀ ਨਹੀਂ ਰੋਕੀ, ਸੀਟ ਬੈਲਟ ਨਹੀਂ ਲੱਗੀ।
ਪ੍ਰਾਈਵੇਟ ਨੂੰ ਰੋਕਿਆ, ਅਸੀਂ ਰੋਕ ਲਾਂਗੇ, ਕੋਈ ਗੱਲ ਨਹੀਂ।
ਕੱਟੋ ਤੁਸੀਂ ਰੋਡ ਚਲਾਨ ਨਾ ਕੱਟੋ ਫਿਰ। ਸੀਟ ਬੈਲਟ ਨਹੀਂ ਲਾਈ, ਕੱਟੋ ਫਿਰ। ਕੱਲੀ ਕੱਲੀ ਵੀਡੀਓ ਬਣਾਈ ਮੈਂ ਹਰ ਇੱਕ ਚੀਜ਼ ਦੀ।
ਸਰ, ਛੱਡੋ ਗੱਲ ਨੂੰ, ਕੁਛ ਕੋਈ ਹਾਸਲ ਨਹੀਂ ਹੈ। ਗੈਸਟ ਆਏ ਆ ਇੱਥੇ ਤੁਹਾਡੇ, ਕਿਉਂ ਸਾਨੂੰ ਵੀ ਨਾਲ ਪਰੇਸ਼ਾਨ ਕਰ ਰਹੇ ਹੋ?
ਅਸੀਂ ਨਹੀਂ ਸਾਈਨ ਕਰਨੇ, ਆਹ ਸਾਈਨ ਕੀਤੇ ਆ।
ਨਹੀਂ ਕਿਤੇ ਨਹੀਂ ਕਿਤੇ।
ਨਹੀਂ ਕਰਨੇ, ਨਹੀਂ ਕਰਨੇ, ਅਸੀਂ ਨਹੀਂ ਕਰਦੇ, ਅਸੀਂ ਨਹੀਂ ਕਰਦੇ, ਅਸੀਂ ਨਹੀਂ ਕਰਦੇ।
ਸਾਈਨ ਕਰਨ ਤੋਂ ਇਨਕਾਰ ਕੀਤਾ।
ਹਾਂ, ਕੋਈ ਨਹੀਂ ਭਰ ਲਾਂਗੇ। ਗਿਣਤੀ ਪੈਂਦੇ ਦਾ ਪੈਂਦੇ, ਅਸੀਂ ਜਾਨ ਨਹੀਂ ਕਰਦੇ। ਲੈ ਦੇ ਪੈਨ ਦੇ ਦੇ।
ਰੱਦੀ ਬੁੱਤ ਕਿਉਂ ਕਰਦੇ?
ਅਸੀਂ ਸਾਈਨ ਨਹੀਂ ਕਰਨੇ। ਚਾਰ ਗੱਡੀਆਂ ਲੰਘ ਗਈਆਂ, ਉਸ ਗੱਡੀ ਨੇ ਚਲਾਨ ਨਹੀਂ ਕੱਟਿਆ। ਸੀਟ ਬੈਲਟ ਸਾਡੀ ਗੱਡੀ ਨੂੰ ਕਹਿੰਦੇ ਸੀਟ ਬੈਲਟ। ਇੱਕ ਸਮਾਜ ਸੇਵੀ ਸਾਰਾ ਬਠਿੰਡਾ ਕੀ ਸਾਰਾ ਪੰਜਾਬ ਜਾਣਦਾ ਮੈਨੂੰ, ਜਾਣਦੇ ਹੋ ਨਾ ਸਾਰੇ ਜਾਣੇ। ਆਹ ਦੇਖੋ, ਆਹ ਪੁਲਿਸ ਵਾਲਾ, ਆਹ ਪੁਲਿਸ ਵਾਲਾ, ਆਹ ਆਹ ਪੁਲਿਸ
ਜੇ ਤੁਸੀਂ ਸਹੀ ਹੋ, ਤੁਹਾਨੂੰ ਕਾਹਦਾ ਡਰ ਹੈ?
ਹਾਂ, ਲੈ ਦੇਖੋ, ਆ ਦੇਖੋ, ਆ ਲੱਗੀ ਬੈਲਟ, ਆ ਲੱਗੀ ਬੈਲਟ, ਆ ਬੈਲਟ ਲੱਗੀ ਆ,
ਆਹੋ। ਆ ਲੈ।
ਇਹਨੇ ਲਾਈ ਬੈਲਟ।
ਚੱਲ
ਆ ਬੈਲਟ ਲੱਗੀ ਆ, ਲੱਗੀ ਬੈਲਟ।
ਹੋ ਗਿਆ ਵਾ, ਚਲੋ ਜਾਓ।
ਆ ਗੱਡੀਆਂ ਵਾਲੇ ਲੰਘੇ ਦੇਖੋ, ਇੱਧਰ ਇੱਧਰ ਇੱਧਰ। ਆ ਗੱਡੀਆਂ ਵਾਲੇ ਲੰਘੇ, ਕਿਸੇ ਤੇ ਬੈਲਟ ਨਹੀਂ ਲੱਗੀ ਹੈਗੀ, ਕਿਸੇ ਤੇ ਬੈਲਟ ਨਹੀਂ ਲੱਗੀ ਹੈ।
ਇਹਨਾਂ ਨੇ ਦੇਖ ਲਿਆ ਵੀ ਦੋ ਜਵਾਕ ਬੈਠੇ ਨਾਲ ਬੁੜੀਆਂ ਆਈਆਂ, ਬਸ ਹੋ ਗਿਆ ਕੰਮ, ਓਕੇ ਆ।
ਹਾਂ ਹਾਂ, ਮੈਂ ਤਿਆਰ ਕਰ ਲਈ ਜਿਹੜਾ ਕਰਨਾ ਹੋਇਆ ਤੁਸੀਂ। ਚਲਾਨ ਕਿਉਂ ਫਿਰ ਚਲਾਨ ਕੱਟ ਰਹੇ ਹੋ ਤੁਸੀਂ?
ਪਹਿਲੀ ਗੱਲ ਤਾਂ ਬੋਲਣ ਦਾ ਨਹੀਂ ਪਤਾ ਇਹਨਾਂ ਨੂੰ ਕਿਵੇਂ ਬੋਲਣਾ ਹੈਗਾ।
ਚਲਾਨ ਕਿਉਂ ਕੱਟ ਰਹੇ ਹੋ?
ਚਲਾਨ ਕੱਟਿਆ।
ਮੈਂ ਸਮਾਜ ਸੇਵੀ ਵੀ ਆ, ਮੈਂ ਸਮਾਜ ਸੇਵੀ ਵੀ ਆ, ਬਹੁਤ ਲਿੰਕ ਨੇ, ਸ਼ਿਵ ਸੇਵਾ ਜੋਸ਼ੀ ਸਾਰੇ ਹੈਗੇ ਨੇ। ਕੋਈ ਨਹੀਂ, ਮੈਂ ਕਰ ਲੂੰਗੀ। ਬੁਲਾਓ ਬੁਲਾਓ। ਬੁਲਾਉ, ਤੁਹਾਡੇ ਵਾਸਤੇ ਵਿਹਲੇ ਨਹੀਂ ਅਸੀਂ, ਵਿਹਲੇ ਨਹੀਂ ਅਸੀਂ।
ਅਸੀਂ ਝੂਠ ਦੇ ਮਾਰਦੇ ਵੀ ਨਹੀਂ ਤੁਰੇ ਫਿਰਦੇ ਹੈਗੇ।
ਸਿਰਫ ਆਪਣੀ ਫੈਮਿਲੀ ਨਾਲ ਆਈਸਕ੍ਰੀਮ ਖਾਣ ਜਾ ਰਹੇ ਸੀਗੇ। ਹਾਂ, ਫਿਰ ਸਿਰਫ ਆਈਸਕ੍ਰੀਮ ਖਾਣ।
ਉਹ ਚਲੋ ਦੀਦੀ, ਸ਼ਾਂਤੀ ਸ਼ਾਂਤੀ ਲਓ।
ਤੁਸੀਂ ਕਿੱਥੇ ਕੱਟ ਰਹੇ ਹੋ? ਹਾਂ, ਇਸ ਤਰ੍ਹਾਂ ਦਾ ਮੈਂ ਲਾਉਂਗੀ, ਪਾਉਂਗੀ ਵੀਡੀਓ ਤੇ।
ਮਣੇ ਚਲਾਨ ਤਾਂ ਕੱਟ ਰਿਹਾ ਵੀ ਬੋਲ ਪਏ ਵੀ ਰਾਈਟ, ਸਾਡੇ ਰਾਈਟਸ ਨਹੀਂ ਹੈਗੇ ਬੋਲਣ ਦੇ।
ਬਹੁਤ ਆ ਦੇਖੋ ਕਰਾਂ ਨੂੰ ਆ ਪੀਸੀਆਰ ਵਾਲੇ ਨੇ ਪਿੱਛੋਂ ਆਏ ਨੇ, ਆ ਆ ਕੱਟ ਰਹੇ ਚਲਾਨ, ਇਹ ਵਾਲਾ ਚਲਾਨ ਕੱਟ ਰਿਹਾ।
ਜੇ ਆਪਦੀ ਗੱਲ ਕਰ ਰਹੇ ਨਹੀਂ, ਆਪਦੀ ਗੱਲ ਕਰ ਰਹੇ ਤਾਂ ਭੱਜ ਕੇ ਆ ਰਹੇ ਮਾਰਨ ਨੂੰ।
ਹਾਂ,
ਲੈ ਇਹ ਥੋੜੀ ਗੱਲ ਹੁੰਦੀ ਐ, ਅਸੀਂ ਕਿਹੜਾ ਚੋਰ ਚੱਕੇ ਆ?
ਕੌਣ ਮਾਰੂਗਾ? ਮਾਰ ਕੇ ਦੇਖੇ, ਕਿਉਂ ਮਾਰਨਗੇ? ਅਸੀਂ ਗਾਲ ਨਹੀਂ ਕੱਢੀ, ਅਸੀਂ ਕੁਛ ਨਹੀਂ ਕਿਹਾ।
ਤੂੰ ਤੂੰ ਮੈਂ ਮੈਂ ਇਹ ਕਰੀ ਜਾਂਦੇ ਲੇਡੀਜ਼ ਨਾਲ, ਤਾਂ ਕਹਿੰਦੇ ਲੇਡੀਜ਼ ਨਾਲ ਬੋਲਣ, ਮੇਰੀ ਮਾਂ ਕੀ ਬੋਲੂਗੀ ਉਹ?
ਕੱਟੋ ਚਲਾਨ, ਕੱਟੋ। ਬਦਤਮੀਜ਼ਾਂ ਨੂੰ ਬੋਲਣ ਦੀ ਅਕਲ ਨਹੀਂ ਹੈਗੀ। ਮੈਂ ਸਾਰੀ ਉਮਰ ਸਮਾਜ ਸੇਵਾ ਦੇ ਵਿੱਚ ਕੱਢਦੀ, ਇੱਥੇ ਬੋਲਣਗੇ ਅੱਜ ਇਹ।
ਪਹਿਲੇ ਬੋਲ ਤੇ ਰੁਕੇ, ਪਹਿਲੇ ਬੋਲ ਤੇ ਰੁਕੇ, ਡਾਕੂਮੈਂਟ ਮੰਗੇ, ਡਾਕੂਮੈਂਟ ਦਿੱਤੇ।
ਹਾਂ,
ਇਹ ਥੋੜੀ ਸਾਰੇ ਬੰਦੇ ਖੜੇ, ਮੈਂ ਰਫਲੀ ਬੋਲਿਆ ਹੀ ਨਹੀਂਗਾ। ਮੈਂ ਸਰ ਸਿਰ ਕਹੀ ਜਾਂਦਾ, ਸਰ ਸਿਰ ਕਹੀ ਜਾਂਦਾ, ਆਪ ਕਰੀ ਜਾਂਦਾ ਰਫਲੀ ਗੱਲ।
ਤੂੰ ਕੜਾ, ਤੂੰ ਕੜਾ।
ਲੈ ਕੇ ਆਉਣ ਤੁਹਾਡੇ ਵਾਸਤੇ ਵਿਹਲੇ ਬੈਠੇ ਨੇ ਇਸ ਵੇਲੇ ਤੁਹਾਡੇ ਵਾਸਤੇ ਆਉਣਗੇ। ਕੱਟੋ ਚਲਾਨ, ਕੋਈ ਨਹੀਂ ਚਲਾਨ ਕੱਟਾਂਗੇ, ਇਸ ਗੱਲ ਦਾ ਜਵਾਬ ਦੇਵਾਂਗੇ ਅਸੀਂ। ਚਲਾਨ ਕਿਸ ਤਰ੍ਹਾਂ ਦਾ ਕੱਟ ਰਹੇ ਮੈਨੂੰ ਇਹ ਦੱਸੋ, ਅਸੀਂ ਕਿਸੇ ਵਿੱਚ ਮਾਰੀ ਆ? ਚਾਰ ਕਦਮਾਂ ਤੋਂ ਸਿਰਫ ਗੱਡੀ ਆਈ ਹੈ, ਚਾਰ ਕਦਮਾਂ ਤੋਂ।
ਇੱਥੋਂ ਇੰਨੀਆਂ ਜੇ ਮੈਨੂੰ ਇੰਨੇ ਯਾਰ ਮੈਨੂੰ ਇੰਨਾ ਹੀ ਹੁੰਦਾ, ਮੈਂ ਇੱਥੋਂ ਦੇਖ ਕੇ ਮੈਨੂੰ ਇੰਨਾ ਇੱਥੋਂ ਦੇਖ ਕੇ ਮੋੜ ਲੈਣਾ, ਫਿਰ ਮੈਨੂੰ ਕਿਹੜਾ ਫੜ ਲੈਂਦੇ?
ਹਾਂ। ਇਹਨਾਂ ਨੂੰ ਆਪਦਾ ਆਪਦਾ ਇਸ ਟਾਈਮ ਹੈਗਾ ਵੀ ਕੁਛ ਨਾ ਕੁਛ ਬਣਾਵੇ, ਅਸੀਂ ਬਣਾਈਏ। ਅਸੀਂ ਨਹੀਂ, ਅਸੀਂ ਸਮਾਜ ਸੇਵੀ ਸੇਵਾ ਕਰਦੇ ਸੇਵਾ ਕਰਦੇ ਲੋਕਾਂ ਦੀ, ਅਸੀਂ ਐਨੀਮਲ ਦੀ ਸੇਵਾ ਕਰਦੇ, ਬਜ਼ੁਰਗਾਂ ਦੀ।
ਸਾਹਮਣੇ ਆਰਾਮ ਨਾਲ ਆਇਆ, ਪਿਆਰ ਨਾਲ।